ਬਹੁਤ ਦੁੱਖ ਵਾਲੀ ਗੱਲ ਆ ਵੀ ਸਰਦਾਰ ਹਰਜਿੰਦਰ ਸਿੰਘ ਜੀ ਜੋ ਅੱਜ ਮੋਰਚੇ ਦੇ ਵਿੱਚ ਆਪਣੀ ਸ਼ਹੀਦੀ ਦੇ ਗਏ ਨੇ। ਸਰਕਾਰਾਂ ਨੇ ਜਿਹੜਾ ਵਾ ਦੁਖੀ ਕਰਕੇ ਜਿਹੜਾ ਵਾ ਬਾਰਡਰਾਂ ਦੇ ਉੱਤੇ ਬਹਾਇਆ ਵਾ, ਤੇ ਸਾਡੀ ਜਿਹੜੀ ਆ ਇਹ ਕਿਸਾਨਾਂ ਦੀ ਤੇਈਵੀਂ ਸ਼ਹੀਦੀ ਹੋ ਗਈ ਇੱਥੇ। ਕੋਈ ਉੱਥੇ ਦਵਾਈ ਦਾ ਪ੍ਰਬੰਧ ਨਹੀਂ ਹੈਗਾ, ਬੜੀ ਵੱਡੀ ਮੁਸ਼ਕਲ ਆ। ਤੇ ਉਸ ਮੁਸ਼ਕਲ ਦੇ ਵਿੱਚ ਆਪਣੀ ਕਿਸਾਨ ਜਿਹੜੀ ਵੱਡੀ ਮੁਸ਼ਕਲ ਨੂੰ ਲੈ ਕੇ ਵੀ ਕਿਸਾਨਾਂ ਦਾ ਸਾਰਾ ਕੁਝ ਖੁੱਸਦਾ ਜਾ ਰਿਹਾ, ਤੇ ਉਹਨੂੰ ਲੈ ਕੇ ਮੋਰਚਾ ਲਾ ਕੇ ਬੈਠੇ ਆ ਤੇ ਸਰਕਾਰਾਂ ਸੁਣ ਨਹੀਂ ਰਹੀਆਂ।
ਸਰ ਤੁਹਾਡਾ ਜੀ?
ਮੈਂ ਸਤਨਾਮ ਸਿੰਘ ਮਾਨੋਚਾਹਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਪੰਨੂ ਪੰਧੇਰ ਗਰੁੱਪ, ਜ਼ਿਲ੍ਹਾ ਤਰਨਤਾਰਨ ਤੋਂ ਜੀ।
ਹਾਂ, ਜਿਹੜੀ ਅੱਜ ਦੁਖਦਾਈ ਘਟਨਾ ਘਟੀ ਹੈ, ਕਿਸਾਨ ਇੱਕ ਸ਼- ਆਪਣਾ ਡੈਥ ਹੋਈ ਹੈ ਸ਼ੰਭੂ ਬਾਰਡਰ ਤੇ, ਜਾਣਕਾਰੀ ਦਿਓ ਜੀ।
ਵੇਖੋ ਜੀ, ਬਹੁਤ ਦੁੱਖ ਵਾਲੀ ਗੱਲ ਆ ਵੀ ਸਰਦਾਰ ਹਰਜਿੰਦਰ ਸਿੰਘ ਜੀ ਸਨ of Dyal Singh ji, ਪਿੰਡ ਖਵਾਸਪੁਰ, ਜ਼ਿਲ੍ਹਾ ਤਰਨਤਾਰਨ ਤੋਂ ਜੋ ਅੱਜ ਮੋਰਚੇ ਦੇ ਵਿੱਚ ਆਪਣੀ ਸ਼ਹੀਦੀ ਦੇ ਗਏ ਨੇ। ਬਹੁਤ ਦੁਖਦਾਈ ਵਾਲੀ ਘਟਨਾ ਵਾ। ਸਰਕਾਰਾਂ ਨੇ ਜਿਹੜਾ ਵਾ ਦੁਖੀ ਕਰਕੇ ਜਿਹੜਾ ਵਾ ਬਾਰਡਰਾਂ ਦੇ ਉੱਤੇ ਬਹਾਇਆ ਵਾ। ਲਗਭਗ ਸਾਢੇ ਪੰਜ ਮਹੀਨੇ ਤੋਂ ਉੱਪਰ ਜਿਹੜਾ ਮੋਰਚਾ ਚੱਲਦੇ ਨੂੰ ਹੋ ਗਿਆ, ਤੇ ਸਾਡੀ ਜਿਹੜੀ ਆ ਇਹ ਕਿਸਾਨਾਂ ਦੀ ਤੇਈਵੀਂ ਸ਼ਹੀਦੀ ਹੋ ਗਈ ਇੱਥੇ। ਇੱਕ ਔਰਤ ਨੂੰ ਪਾ ਕੇ ਤੇ ਤੇਈ ਸ਼ਹੀਦੀਆਂ ਹੋ ਗਈਆਂ ਵਾ। ਲਗਾਤਾਰ ਸ਼ਹੀਦੀਆਂ ਦਾ ਦੌਰ ਜਿਹੜਾ ਵਾ ਉਹ ਜਾਰੀ ਆ, ਕਿਉਂਕਿ ਮੋਰਚੇ ਦੇ ਵਿੱਚ ਜਿਹੜੀਆਂ ਸਹੂਲਤਾਂ ਚਾਹੀਦੀਆਂ ਉਹ ਸਹੂਲਤਾਂ ਨਹੀਂ ਹੈਗੀਆਂ। ਬਹੁਤ ਗਰਮੀ ਆ, ਪਲ ਪਾਈ, ਬੱਤੀ ਦੇ ਪੂਰੇ ਪ੍ਰਬੰਧ ਨਹੀਂ ਹੈਗੇ, ਕੋਈ ਉੱਥੇ ਦਵਾਈ ਦਾ ਪ੍ਰਬੰਧ ਨਹੀਂ ਹੈਗਾ, ਬੜੀ ਵੱਡੀ ਮੁਸ਼ਕਲ ਆ। ਤੇ ਉਸ ਮੁਸ਼ਕਲ ਦੇ ਵਿੱਚ ਆਪਣੀ ਕਿਸਾਨ ਜਿਹੜੀ ਵੱਡੀ ਮੁਸ਼ਕਲ ਨੂੰ ਲੈ ਕੇ ਵੀ ਕਿਸਾਨਾਂ ਦਾ ਸਾਰਾ ਕੁਝ ਖੁੱਸਦਾ ਜਾ ਰਿਹਾ, ਤੇ ਉਹਨੂੰ ਲੈ ਕੇ ਮੋਰਚਾ ਲਾ ਕੇ ਬੈਠੇ ਆ ਤੇ ਸਰਕਾਰਾਂ ਸੁਣ ਨਹੀਂ ਰਹੀਆਂ। ਬਹੁਤ ਜਿਹੜਾ ਵਾ ਇਹ ਨਿਕੰਮੀਆਂ ਸਰਕਾਰਾਂ ਜਿਹੜੀਆਂ ਵਾ ਕਿਸਾਨ ਦੀ ਜਿਹੜੀ ਆਵਾਜ਼ ਨਹੀਂ ਸੁਣ ਰਹੀਆਂ, ਤੇ ਲਗਾਤਾਰ ਕਿਸਾਨਾਂ ਦੀਆਂ ਸ਼ਹੀਦੀਆਂ ਹੋ ਰਹੀਆਂ, ਤੇ ਕਿਸਾਨਾਂ ਦੇ ਖੂਨ ਦੇ ਨਾਲ ਆਪਣੇ ਦੰਦ ਜਿਹੜੀਆਂ ਵਾ ਮੋਦੀ ਦੀ ਸਰਕਾਰ, ਭਾਰਤੀ ਸਰਕਾਰ ਰੰਗ ਰਹੀ ਆ।
ਜਿਵੇਂ
ਸਰਦਾਰ ਸਾਹਿਬ, ਜਿਹੜੇ ਆਹ ਅਮ, ਸ਼ਹੀਦ ਹੋਏ ਆ ਕਿਸਾਨ ਅੱਜ, ਇਹਨਾਂ ਕੋਈ ਪਹਿਲਾਂ ਵੀ ਕੋਈ ਬਿਮਾਰੀ ਸੀ? ਕੀ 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 ਹੋਇਆ ਕੀ ਇਹਨਾਂ ਨੂੰ ਇੱਕਦਮ?
ਕੋਈ ਬਿਮਾਰੀ ਨਹੀਂ ਜੀ, ਬਿਲਕੁਲ ਉਹ ਠੀਕ ਠਾਕ ਸੀ। ਉਹਨਾਂ ਨੂੰ ਅਟੈਕ ਹੋਇਆ ਵਾ, ਯਕਦਮ ਗੱਲਾਂ ਬਾਤਾਂ ਕਰਨ ਡਏ ਸੀ, ਕੋਈ ਵੀ ਇਹੋ ਜਿਹੀ ਬਿਮਾਰੀ ਨਹੀਂ ਸੀ, ਨਾ ਕੋਈ ਉਹਨਾਂ ਦੀ ਦਵਾਈ ਚੱਲਦੀ ਸੀ। ਪਤਾ ਹੀ ਉਦੋਂ ਲੱਗਾ ਜਦੋਂ ਅਟੈਕ ਦੇ ਨਾਲ ਯਕਦਮ ਉਹਨਾਂ ਦੀ ਜਿਹੜੀ ਆ ਡੈਥ ਹੋ ਗਈ ਆ, ਉਹਨਾਂ ਦੀ ਮੌਤ ਹੋ ਗਈ ਆ।
ਤੁਸੀਂ ਤੁਸੀਂ ਜਿਵੇਂ ਕਹਿ ਰਹੇ ਹੋ ਵੀ ਤੇਈ ਸ਼ਹੀਦੀਆਂ ਇਸ ਵਾਰ ਹੋ ਚੁੱਕੀਆਂ, ਜਿਹੜਾ ਇਹ ਅੰਦੋਲਨ ਚੱਲ ਰਿਹਾ ਹੈਗਾ ਦੂਜਾ ਅੰਦੋਲਨ, ਪਹਿਲਾਂ ਵੀ ਜਿਵੇਂ ਸੈਂਕੜੇ ਸ਼ਹੀਦੀਆਂ ਹੋਈਆਂ ਨੇ, ਫਿਰ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਹੈਗੀ। ਬਾਈ ਤਰੀਕ ਨੂੰ ਕੱਲ੍ਹ ਨੂੰ delhi ਵੀ ਜਾ ਰਹੇ ਹੋ, ਕਿਵੇਂ ਦੇਖਦੇ ਹੋ ਤੁਸੀਂ ਸਰਕਾਰ ਦਾ ਇਹਦਾ ਫਿਰ ਵਤੀਰਾ?
ਵੇਖੋ ਜੀ, ਸਰਕਾਰ ਦਾ ਵਤੀਰਾ ਤੇ ਆਪਾਂ ਨੂੰ ਵੇਖ ਹੀ ਰਹੇ ਹਾਂ ਵੀ ਕੋਰਟ ਨੇ ਵੀ ਕਿਹਾ ਵਾ, ਹਾਈ ਕੋਰਟ ਨੇ ਵੀ ਕਿਹਾ ਵਾ ਵੀ ਰਸਤੇ ਬੰਦ ਕਿਉਂ ਕੀਤੇ ਆ, ਰਸਤੇ ਖੋਲ੍ਹੋ। ਕਿਸਾਨਾਂ ਨੂੰ ਆਪਣੀ ਗੱਲ ਰੱਖਣ ਦਾ ਹੱਕ ਅਧਿਕਾਰ ਹੈਗਾ, ਕਿਉਂਕਿ ਲੋਕਤੰਤਰ ਹੈ ਇੱਥੇ।
ਲੋਕਾਂ ਦੀ ਚੁਣੀ ਹੋਈ ਸਰਕਾਰ ਹੁੰਦੀ ਆ, ਲੋਕਾਂ ਵੋਟਾਂ ਪਾਉਂਦੇ ਆ ਤੇ ਫਿਰ ਸਰਕਾਰ ਬਣਦੀ ਆ। ਤੇ ਉਹ ਲੋਕ ਜਿਹੜੇ ਆ ਆਪਦੇ ਹੱਕ ਮੰਗਣ ਵਾਸਤੇ ਜਿਹੜੇ ਕੇਂਦਰੀ ਪੂਲ ਦੇ ਵਿੱਚ ਸੱਠ ਪਰਸੈਂਟ ਅਨਾਜ ਪਾ ਰਹੇ ਨੇ, ਅੱਸੀ ਪਰਸੈਂਟ ਲੋਕਾਂ ਨੂੰ ਰੁਜ਼ਗਾਰ ਮਿਲ ਰਿਹਾ ਉਹਦੇ ਤੋਂ, ਤੇ ਉਹਨਾਂ ਕਿਸਾਨਾਂ ਨੂੰ delhi ਜਾਣ ਦਾ ਅਧਿਕਾਰ ਨਹੀਂ, ਉਹਨਾਂ ਨੂੰ ਰਸਤੇ ਦੇ ਵਿੱਚ ਰੋਕਿਆ ਆ ਤੇ ਉਹਨਾਂ ਦੀਆਂ ਲਗਾਤਾਰ ਸ਼ਹੀਦੀਆਂ ਜਿਹੜੀਆਂ ਹੋ ਰਹੀਆਂ ਵਾ। ਸਰਕਾਰ ਜਿਹੜੀ ਆ ਬਿਲਕੁਲ ਅਣਗੌਲਿਆਂ ਕਰਕੇ ਬੈਠੀ ਹੋਈ ਆ। ਸਰਕਾਰ ਇੱਕ ਵੀ ਨਿਗਾਹ ਸੋਚ ਰਹੀ ਵੀ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਵਾ ਉਹਨਾਂ ਨੂੰ ਮੰਨਿਆ ਜਾਵੇ ਤੇ ਕਿਸਾਨ ਆਪਦੇ ਖੁਸ਼ੀ-ਖੁਸ਼ੀ ਆਪਦੇ ਘਰਾਂ ਦੇ ਵਿੱਚ ਜਾਣ। ਸਾਢੇ ਸੱਤ ਸੌ ਤੋਂ ਵੱਧ ਸ਼ਹੀਦੀਆਂ ਜਿਹੜੀਆਂ ਵਾ ਪਿਛਲੇ delhi ਅੰਦੋਲਨ ਵੇਲੇ ਹੋਈਆਂ ਤੇ ਇਸ ਵਕਤ ਤੇਈ ਸ਼ਹੀਦੀਆਂ ਜਿਹੜੀਆਂ ਵਾ ਹੁਣ।
ਕੀ ਨਾਂ ਸਰ ਤੁਹਾਡਾ ਜੀ?
ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਇਹ ਜੂਨ ਪ੍ਰਧਾਨ ਕੁਲਵੰਤ ਸਿੰਘ ਭੈਲ ਜੀ।
ਅ, ਜਿਹੜੀ ਇਹ ਆਪਣਾ ਅੱਜ ਦੁਖਦਾਈ ਖਬਰ ਆਇਆ ਹੈ, ਘਟਨਾ ਘਟੀ ਹੈ, ਇੱਕ ਕਿਸਾਨ ਦੀ ਅੱਜ ਹੋਰ ਸ਼ੰਭੂ ਬਾਰਡਰ ਤੇ ਮੌਤ ਹੋ ਗਈ ਹੈ, ਇਹਦੇ ਬਾਰੇ ਜਾਣਕਾਰੀ ਦਿਓ, ਕਿਵੇਂ ਕੀ ਹੋਇਆ ਇਹ?
ਇਹ ਸਰ ਇਦਾਂ ਹੀ ਬੈਠੇ ਗੱਲਾਂ ਬਾਤਾਂ ਕਰਦੇ ਸੀ, ਯਕਦਮ ਇਹਦੇ ਦਿਲ ਨੂੰ ਜਿੱਦਾਂ ਕਾਹਲੀ ਜਿਹੀ ਪਈ ਤੇ ਯਕਦਮ ਹੀ ਅਟੈਕ ਹੋ ਗਿਆ। ਕੋਈ ਇਹਨੂੰ ਕੋਈ ਬਿਮਾਰ ਸਮਾਰ ਕੋਈ ਗੱਲਬਾਤ ਨਹੀਂ ਹੋਈ।
ਕੀ ਨਾਮ ਹੈ, ਕਿੰਨੀ ਕੁ ਉਮਰ ਹੈ, ਕਿੱਥੋਂ ਹੈ?
ਇਹ ਸਰ ਇਹ ਇਹਦਾ ਨਾਮ ਹੈਗਾ ਹਰਜਿੰਦਰ ਸਿੰਘ ਸਨ of Dayal Singh, ਪਿੰਡ ਖਵਾਸਪੁਰ, ਜ਼ਿਲ੍ਹਾ ਤਰਨਤਾਰਨ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਉਮਰ ਇਹਦੀ ਬਾਹਠ ਸਾਲ ਹੈ ਜੀ।
ਇਹ ਕਿੰਨੇ ਟਾਈਮ ਤੋਂ ਆਏ ਹੋਏ ਸੀਗੇ ਆਪਣਾ ਇਹ ਧਰਨੇ 'ਚ?
ਇਹ ਇਹ ਸਰ ਕੱਲ੍ਹ ਹੀ ਆਏ ਇੱਥੇ ਵੀਹ ਤਰੀਕ ਨੂੰ, ਕੱਲ੍ਹ ਵੀ ਜ- ਜਥੇ ਬਣ ਡਏ ਸਾਡੇ ਵਾਰੋ ਵਾਰੀ ਵੀਹਾਂ ਵੀਹਾਂ ਦਿਨਾਂ ਦਾ ਟਰਨ ਕਰਕੇ ਤੇ ਕੱਲ੍ਹ ਅਸੀਂ ਆਏ।
ਨਹੀਂ, ਪਹਿ ਪਹਿਲਾਂ ਪਹਿਲਾਂ ਤਾਂ ਆਏ ਹੋਏ ਹੋਣ ਕਿ ਪਹਿਲੀ ਵਾਰੀ ਆਏ ਆ?
ਇਹ ਪਹਿਲਾਂ ਨਹੀਂ ਜੀ, ਸਾਰੇ ਸਾਡੇ ਕੋਲ ਦੋ ਹਜ਼ਾਰ ਦੋ ਦਾ ਸਾਡੇ ਜਥੇਬੰਦੀ ਦੇ ਨਾਲ ਚੱਲਦਾ ਜੀ।
ਅੱਛਾ, ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਸਰਕਾਰ ਤੋਂ ਮੰਗ ਕਰਦੇ ਵੀ ਸਾਨੂੰ ਇੱਕ ਤੇ ਸਰਕਾਰ ਨੇ ਜੋ ਆ ਸਾਨੂੰ ਇੱਥੇ ਬਹਾਇਆ ਵਾ, ਸਾਨੂੰ ਸਰਕਾਰ ਠਾਵੇ ਤੇ ਬਾਕੀ ਜੋ ਇਹਦਾ ਬਣਦਾ ਮੁਆਵਜ਼ਾ ਵਾ।
ਕੀ ਮੰਗ ਹੈ?
ਮੰਗ ਸਾਡੀ ਇਹਨੂੰ ਪੰਜਾਹ ਲੱਖ ਰੁਪਈਆ ਦਿੱਤਾ ਜਾਵੇ, ਬਾਕੀ ਸਰਕਾਰ ਇਹਨੂੰ ਬੱਚੇ ਨੂੰ ਨੌਕਰੀ ਦਿੱਤੀ ਜਾਵੇ, ਕਿਉਂ ਘਰੋਂ ਬਹੁਤ ਗਰੀਬ ਆ, ਸਿਰਫ ਡੇਢ ਕਿੱਲਾ ਜ਼ਮੀਨ ਦਾ ਵਾ। ਸਾਡੇ ਨਾਲ ਬੰਦੇ ਬਹੁਤ, ਸਾਡੇ ਨਾਲ ਇੱਕ ਸੌ ਤੇ ਦਸ ਬੰਦੇ ਆ ਜੀ, ਇੱਕ ਸੌ ਦਸ ਬੰਦੇ।
ਕਿੰਨੇ ਜੀ? ਫਿਰ ਤੁਸੀਂ ਕਿਸ ਤਰ੍ਹਾਂ ਇੱਕ ਸੌ ਦਸ ਇੱਥੇ ਰਹਿ ਰਹੇ ਹੋ ਕਿ ਬਾਰ-ਬਾਰ ਚਲੇ ਜਾਂਦੇ ਹੋ ਆਦੇ?
ਨਹੀਂ ਜੀ, ਵਾਰੀਆਂ ਬੱਧੀਆਂ ਵਾ, ਜਿੱਦਾਂ ਅੱਜ ਇੱਕ ਸੌ ਦਸ ਆ ਗਏ, ਦਸ ਦਿਨ ਲਾ ਕੇ ਫੇਰ ਦੂਸਰੇ ਟਰਨਾਂ ਵਾਈ ਟਰਨ ਜਾਣ ਡਏ।
ਅੱਛਾ, ਜਦੋਂ ਇਹ ਕੱਲ੍ਹ ਇਹਨੂੰ ਅਟੈਕ ਹੋਇਆ ਉਸ ਤੋਂ ਪਹਿਲਾਂ ਕੋਈ ਬਿਮਾਰੀ ਨਹੀਂ ਸੀ ਇਹਨਾਂ ਨੂੰ?
ਹਾਂਜੀ, ਕੋਈ ਸਰ ਕੋਈ ਬਿਮਾਰੀ ਕਦੀ ਬੁਖਾਰ ਨਹੀਂ ਵਿਚਾਰੇ ਨੂੰ ਚੜਿਆ, ਕੋਈ ਗੱਲ ਨਹੀਂ, ਤੰਦਰੁਸਤ, ਗੱਲਾਂ ਬਾਤਾਂ ਕਰਦਾ ਸੀ, ਆ ਕੇ ਗੱਲਾਂ ਬਾਤਾਂ ਕੀਤੀਆਂ ਵਾ। ਯਕਦਮ ਜਿੱਦਾਂ ਡਿੱਗ ਪਿਆ ਗਾਂਹ ਅਗਲੇ ਬੰਨੇ ਅਸੀਂ ਚੁੱਕਿਆ ਤੇ ਪ੍ਰਾਣ ਨਿਕਲ ਗਏ।